ਸੰਤਾਂ ਦਾ ਮਕਸਦ ਹੈ ਸਾਰਿਆਂ ਦਾ ਭਲਾ ਕਰਨਾ। ਪੂਜਨੀਕ ਗੁਰੂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਇਹ ਘੋਰ ਕਲਯੁਗ ਦਾ ਸਮਾਂ ਹੈ। ਇੱਥੇ ਮਨ ਇੰਦਰੀਆਂ ਬੜੇ ਫੈਲਾਅ 'ਚ ਹਨ। ਇੱਥੇ ਲੋਕ ਗਲਤ ਸੁਣਨਾ ਪਸੰਦ ਕਰਦੇ ਹਨ। ਚੰਗਾ ਸੁਣਨਾ ਉਹਨਾਂ ਨੂੰ ਤੰਗ ਕਰਨ ਵਾਲੀ ਗੱਲ ਲੱਗਦੀ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਕਲਯੁਗ 'ਚ ਦੋਗਲੇ ਲੋਕ ਬਹੁਤ ਹਨ। ਲੋਕ ਦਿਸਦੇ ਕੁਝ ਹੋਰ ਹਨ ਤੇ ਕਰਦੇ ਕੁਝ ਹੋਰ। ਇਸ ਲਈ ਇਹ ਵੇਖਣਾ ਜ਼ਰੂਰੀ ਹੈ ਕਿ ਜਿਸ ਨਾਲ ਵੀ ਤੁਸੀਂ ਗੱਲ ਕਰਨ ਜਾ ਰਹੇ ਹੋ, ਕੀ ਉਹ ਸਹੀ ਕਰ ਰਿਹਾ ਹੈ। ਭਰੋਸਾ ਤਾਂ ਕਰਨਾ ਪੈਂਦਾ ਹੈ। ਇਹ ਬੜੀ ਇਮਾਨਦਾਰੀ ਨਾਲ, ਸਮਝਦਾਰੀ, ਬੜੇ ਖਿਆਲ ਨਾਲ ਕਿਸੇ ਤੇ ਭਰੋਸਾ ਕਰਨਾ ਚਾਹੀਦਾ ਹੈ ਅਤੇ ਕਿੰਨਾ ਵੀ ਭਰੋਸਾ ਨਾ ਕਰੋ ਕਿ ਬਾਅਦ 'ਚ ਪਛਤਾਉਂਦੇ ਰਹਿ ਜਾਓ। ਇੱਥੇ ਲੋਕ ਯਾਰ ਦੋਸਤ ਬਣ ਕੇ ਧੋਖਾ ਦਿੰਦੇ ਹਨ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਅੱਜ ਕੱਲ੍ਹ ਦੋਸਤੀ ਦੇ ਅਰਥ ਕੁਝ ਹੋਰ ਹਨ। ਜਾਂ ਤਾਂ ਤੁਹਾਡੇ ਕੋਲ ਪੈਸਾ ਬਹੁਤ ਹੈ ਜਾਂ ਫਿਰ ਰਾਜ ਪਹੁੰਚ ਹੈ, ਜਾਂ ਤੁਸੀਂ ਕੋਈ ਅਫਸਰ ਹੋ ਜਾਂ ਤੁਹਾਡੇ ਧਨ ਦੌਲਤ, ਜ਼ਮੀਨ ਜਾਇਦਾਦ ਹੈ। ਹੋ ਸਕਦਾ ਹੈ ਕਿ ਲੋਕ ਉਸ ਤੇ ਨਿਗਾਹ ਰੱਖਦੇ ਹੋਣ ਜਾਂ ਤੁਹਾਡੇ ਬਹੂ ਬੇਟੀ ਖੂਬਸੂਰਤ ਹੈ। ਇਹਨਾਂ ਵਜ੍ਹਾ ਨਾਲ ਲੋਕ ਦੋਸਤੀ ਮਿੱਤਰਤਾ ਕਰਦੇ ਹਨ। ਕੋਈ ਕੋਈ ਹੁੰਦਾ ਹਨ ਚੰਗੇ ਸੰਸਕਾਰ ਵਾਲੇ, ਮਾਲਕ ਨਾਲ ਪਿਆਰ ਕਰਨ ਵਾਲੇ। ਜੋ ਬੇਗਰਜ਼ ਦੋਸਤੀ ਮਿੱਤਰਤਾ ਕਰਦੇ ਹਨ, ਉਹੀ ਦੋਸਤੀ ਸੱਚੀ ਹੁੰਦੀ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਬੇਪਰਵਾਹ ਜੀ ਦੇ ਬਚਨ ਹਮੇਸ਼ਾ ਯਾਦ ਰੱਖਣ ਵਾਲੇ ਹਨ ਕਿ ਹੋਣਾ ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ, ਇਹ ਬਹੁਤ ਹੀ ਜ਼ਰੂਰੀ ਹੈ। ਕਿਤੇ ਇਹ ਨਾ ਹੋਵੇ ਕਿ ਅੱਖਾਂ ਮੀਟ ਕੇ ਕਿਸੇ ਦੇ ਅਹੁਦੇ ਤੇ ਯਕੀਨ ਕਰ ਲਓ ਕਿ ਇਹ ਤਾਂ ਹੈ ਹੀ ਚੰਗਾ। ਇਹ ਨਾ ਹੋਵੇ ਕਿ ਉਹ ਵੀ ਤੁਹਾਨੂੰ ਚੂਨਾ ਲਾ ਕੇ ਚੱਲਦਾ ਬਣੇ, ਕਿਉਂਕਿ ਲੋਕ ਜੋ ਹਨ ਉਹ ਦਿਸਦੇ ਨਹੀਂ ਅਤੇ ਜੋ ਦਿਸਦੇ ਹਨ ਉਹ ਹੁੰਦੇ ਨਹੀਂ।
ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਜੋ ਸੰਤਾਂ ਦੇ ਬਚਨ ਨੂੰ ਉਲਟਾ ਮੰਨ ਲੈਂਦੇ ਹਨ, ਤੁਸੀਂ ਕਿਵੇਂ ਯਕੀਨ ਕਰੋਗੇ ਕਿ ਉਹ ਕਿਸੇ ਇਨਸਾਨ ਦੀ ਗੱਲ ਨੂੰ ਗੌਰ ਨਾਲ ਸੁਣਨਗੇ ਜਾਂ ਮੰਨਣਗੇ? ਸੰਤਾਂ ਦਾ ਮਕਸਦ ਵਿੱਚ ਇੱਕ ਹੀ ਹੁੰਦਾ ਹੈ ਕਿ ਸਾਰੀ ਸ੍ਰਿਸ਼ਟੀ, ਸਾਰਿਆਂ ਦਾ ਭਲਾ ਕਰਨਾ। ਉਹ ਕਦੇ ਕਿਸੇ ਦਾ ਬੁਰਾ ਨਹੀਂ ਚਾਹੁੰਦੇ। ਸਾਰਿਆਂ ਨੂੰ ਇਹ ਪਤਾ ਹੁੰਦਾ ਹੈ, ਫਿਰ ਵੀ ਸੰਤਾਂ ਦੀ ਕਹੀ ਗੱਲ ਲੋਕਾਂ ਨੂੰ ਚੰਗੀ ਨਹੀਂ ਲੱਗਦੀ ਤੇ ਇਹਨਾਂ ਨੂੰ ਚੰਗੀ ਲੱਗਦੀ ਹੈ। ਉਹਨਾਂ ਦੀਆਂ ਕੁੱਲਾਂ ਚੰਗੀਆਂ ਬਣ ਜਾਂਦੀਆਂ ਹਨ। ਇਹ ਅਸੀਂ ਅਜਮਾਇਆ ਹੈ। ਕਿਸੇ ਦੇ ਭਲੇ ਦੀ ਕਿੰਨੀ ਵੀ ਗੱਲ ਕਹਿ ਲਵੋ, ਉਹਨੂੰ ਹਜ਼ਮ ਨਹੀਂ ਹੁੰਦੀ। ਉਹਨਾਂ ਨੂੰ ਲੱਗਦਾ ਕਿ ਮੈਂ ਜੋ ਸੋਚਦਾ ਹਾਂ ਉਹ ਸਹੀ ਹੈ ਅਤੇ ਸੰਤ ਪੀਰ ਫਕੀਰ ਜੋ ਕਹਿੰਦੇ ਹਨ ਉਹ ਗਲਤ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸੰਤ ਦਿਆਲੂ ਹੁੰਦੇ ਹਨ। ਇਹ ਹਰ ਕਿਸੇ ਦਾ ਉਹਨਾਂ ਨੂੰ ਦਰਦ ਹੁੰਦਾ ਹੈ। ਨੰਨ੍ਹੇ ਬੱਚਿਆਂ ਦੇ ਸੱਟ ਲੱਗੇ ਤਾਂ ਜਿਸ ਤਰ੍ਹਾਂ ਉਸ ਦੀ ਮਾਂ ਵਿਆਕੁਲ ਹੁੰਦੀ ਹੈ, ਉਸ ਤੋਂ ਕਈ ਗੁਣਾ ਜ਼ਿਆਦਾ ਸੰਤ ਪੀਰ ਫਕੀਰ ਵਿਆਕੁਲ ਰਹਿੰਦੇ ਹਨ ਆਪਣੇ ਸੀਸ ਲਈ ਕਿ ਇਸ ਦਾ ਗਲਤ ਨਾ ਹੋ ਜਾਵੇ, ਇਸ ਦਾ ਚੰਗਾ ਹੋਵੇ। ਪਰ ਲੋਕ ਦਰਵਾਜ਼ੇ ਤੇ ਆਇਆਂ ਹੋਇਆਂ ਖੁਸ਼ੀਆਂ ਠੋਕਰ ਮਾਰ ਦਿੰਦੇ ਤੇ ਨਰਕ ਚੁਣਨਾ ਚਾਹੁੰਦੇ ਹਨ। ਸੰਤ ਇੱਕ ਹੱਦ ਤੱਕ ਰੋਕਦੇ ਹਨ, ਇੱਕ ਹੱਦ ਹੁੰਦੀ ਹੈ, ਉਸ ਤੋਂ ਬਾਅਦ ਨਹੀਂ ਰੋਕਦੇ, ਕਿਉਂਕਿ ਬਚਨ ਤਾਂ ਮੰਨਣੇ ਨਹੀਂ, ਕਰਨੀ ਤਾਂ ਆਪਣੀ ਮਨਮਰਜ਼ੀ ਹੈ। ਮਨ ਅਤੇ ਮਨਮਤੇ ਲੋਕ ਸਬਜ਼ ਬਾਗ ਦਿਖਾਉਂਦੇ ਹਨ, ਜਿਸ ਦੀ ਵਜ੍ਹਾ ਨਾਲ ਦਰਵਾਜ਼ੇ ਤੇ ਆਈਆਂ ਖੁਸ਼ੀਆਂ ਨੂੰ ਲੋਕ ਠੋਕਰ ਮਾਰ ਦਿੰਦੇ ਹਨ। ਸੰਤ ਚੰਗਾ ਕਰਦੇ ਹਨ, ਸਰਵ ਸ਼੍ਰੇਸ਼ਠ ਕਰਦੇ ਹਨ, ਪਰ ਅੰਦਰ ਮਨ ਜੋ ਬੈਠਾ ਹੈ, ਉਹ ਕਹਿੰਦਾ ਹੈ ਕਿ ਨਹੀਂ, ਤੂੰ ਜੋ ਕਰ ਰਿਹਾ ਉਹ ਸਹੀ ਹੈ। ਸੰਤ ਜੋ ਕਰ ਰਹੇ ਹਨ ਉਹ ਸਹੀ ਨਹੀਂ ਹੈ। ਇਸ ਲਈ ਲੋਕ ਆਪਣੀ ਬਰਬਾਦੀ ਕਾਰਨ ਖੁਦ ਹੀ ਬਣ ਜਾਂਦੇ ਹਨ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸੰਤਾਂ ਦੇ ਬਚਨ ਉਹਨਾਂ ਦੇ ਖੁਦ ਦੇ ਨਹੀਂ ਹੁੰਦੇ, ਸਗੋਂ ਅੱਲਾ, ਵਾਹਿਗੁਰੂ, ਰਾਮ ਦੀ ਗੱਲ ਉਹਨਾਂ ਦੇ ਦਿਮਾਗ 'ਚ ਆਉਂਦੀ ਹੈ ਅਤੇ ਉਹ ਲੋਕਾਂ ਨੂੰ ਦੱਸ ਦਿੰਦੇ ਹਨ।
ਬਾਕੀ ਮੁਰੀਦ ਦੀ ਮਰਜ਼ੀ, ਉਹ ਬਚਨਾਂ ਨੂੰ ਮੰਨਣ ਜਾਂ ਨਾ ਮੰਨਣ, ਪਰ ਅਸੀਂ ਅਜ਼ਮਾਇਆ ਹੈ, ਜਦੋਂ ਆਦਮੀ ਦੇ ਵਿਨਾਸ਼ ਦੇ ਅੰਦਰ ਆ ਜਾਂਦੇ ਹਨ ਤਾਂ ਬੁੱਧੀ ਉਲਟ ਹੋ ਜਾਂਦੀ ਹੈ। ਸੰਤਾਂ ਦੇ ਬਚਨ ਭਾਉਂਦੇ ਨਹੀਂ, ਮਨਮਤਾ ਚੰਗਾ ਲੱਗਦਾ ਹੈ। ਮਨਮਤੇ ਲੋਕਾਂ ਦੀਆਂ ਸਿਖਾਈਆਂ ਹੋਈਆਂ ਗੱਲਾਂ ਖੁਸ਼ੀ ਦੇਣ ਵਾਲੀਆਂ ਬਣ ਜਾਂਦੀਆਂ ਹਨ ਤੇ ਸੰਤਾਂ ਦੀ ਗੱਲ ਬੁਰੀ ਲੱਗਦੀ ਹੈ। ਸੰਤ ਤਾਂ ਰੋਕਦੇ ਹਨ, ਬੇਟਾ ਮੰਨ ਜਾ, ਪਰ ਆਦਮੀ ਨੂੰ ਲੱਗਦਾ ਹੈ ਕਿ ਨਹੀਂ, ਸੰਤ ਮੇਰੇ ਭਲੇ ਦੀ ਨਹੀਂ ਕਹਿ ਸਕੇ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸੰਤਾਂ ਦਾ ਕੰਮ ਸਮਝਾਉਣਾ ਹੈ, ਬਾਕੀ ਤੁਸੀਂ ਮੰਨੋ ਜਾਂ ਨਾ ਮੰਨੋ, ਤੁਸੀਂ ਮਰਜ਼ੀ ਦੇ ਮਾਲਕ ਹੋ। ਇਸ ਲਈ ਜੈਸੇ ਕਰਮ ਕਰੋਗੇ, ਇੱਕ ਦਿਨ ਫਲ ਭੋਗਣਾ ਹੀ ਪਵੇਗਾ। ਇਸ ਲਈ ਚੰਗੇ ਕਰਮ ਕਰੋ, ਭਲੇ ਕਰਮ ਕਰੋ, ਦਿਖਾਵੇ ਨਾ ਜਾਓ, ਬਚਨਾਂ ਤੇ ਅਮਲ ਕਰੋ। ਯਕੀਨ ਮੰਨੋ, ਅੰਦਰ ਬਾਹਰ ਖੁਸ਼ੀਆਂ ਨਾਲ ਮਾਲਾ ਮਾਲ ਹੋ ਜਾਓਗੇ। ਘਰ ਪਰਿਵਾਰ 'ਚ ਖੁਸ਼ੀਆਂ ਆਉਣਗੀਆਂ ਤੇ ਕੁਲਾਂ ਦਾ ਉਧਾਰ ਹੋਵੇਗਾ। ਜੋ ਬਚਨ ਮੰਨਦਾ ਹੈ, ਅਮਲ ਕਰਦਾ ਹੈ, ਉਸੇ ਦਾ ਬੇੜਾ ਪਾਰ ਹੁੰਦਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।